ਨੰਬਰ ਪਲੇਟ ਵਿੱਚ ਕਿਉਂ ਰੱਖੀ ਹੈ?
ਟੁੱਟ ਗਈ ਸੀ ਜੀ।
ਟੁੱਟ ਗਈ ਸੀ ਤੇ ਨਵੀਂ ਲਵਾਓ ਕਾਕਾ।
ਹਾਂਜੀ, ਹਾਂਜੀ, ਲਵਾਉਣੀ ਸੀ।
ਤੈਨੂੰ ਇਹ ਪਤਾ, ਇਹ ਜਿਸ ਬੰਦੇ ਦਾ ਐਡਰੈਸ ਸਾਡੇ police ਦੇ ਸਿਸਟਮ ਵਿੱਚ ਆਇਆ ਅੰਮ੍ਰਿਤਸਰ, ਮੈਂ ਅੰਮ੍ਰਿਤਸਰ ਵੀ police ਟੀਮ ਭੇਜੀ ਆਪਣੀ। ਇਹ ਮਤ ਕਰੋ ਕਿ ਤੁਸੀਂ ਹੁਸ਼ਿਆਰਪੁਰ ਵਿੱਚ ਸਟੰਟ ਮਾਰ ਜੂਗਾ ਕੋਈ ਦੂਸਰੇ ਜ਼ਿਲ੍ਹੇ ਦਾ ਬੰਦਾ ਵੀ ਤੇ ਅਸੀਂ ਉਹਦੇ ਮਗਰ ਨਹੀਂ ਜਾਵਾਂਗੇ। ਅਸੀਂ ਅੰਮ੍ਰਿਤਸਰ ਵੀ ਜਾਣਾ ਉਹਦੇ ਘਰ, ਇਹ ਕਿਹਦਾ, ਪਰ ਤੂੰ ਲੱਕੀਲੀ ਤੂੰ ਸਾਨੂੰ ਮਿਲ ਗਿਆ ਇੱਥੇ ਹੀ। ਇਹਨਾਂ ਨੇ ਜਿਹੜੀ ਕਰਤੂਤ ਕੀਤੀ ਸ਼ਹਿਰ ਦੇ ਵਿੱਚ, ਇਹਨਾਂ ਨੇ ਇਸ motarcycle ਦੋ ਸੀਗੇ, ਵੱਡੇ ਵੱਡੇ ਹੈਲਮਟ ਪਾਏ ਆ, ਜਿਹਦੇ ਉੱਪਰ ਉਹ ਬੜੇ ਬੜੇ ਕੰਨ ਜਿਹੇ ਲੱਗੇ ਆ। ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ। ਸ਼ਹਿਰ ਦਾ ਜਿਹੜਾ ਮਾਹੌਲ ਆ, ਉਹ ਇਹਨਾਂ ਨੇ ਖਰਾਬ ਕੀਤਾ। ਇਹ ਕਾਕਾ ਹੁਣ ਜਿਹੜਾ ਦੂਸਰਾ motarcycle ਆ, ਉਹਦੇ ਪਿੱਛੇ ਵੀ ਆਪਾਂ ਪਏ, ਛੱਡਣਾ ਉਹ ਵੀ ਨਹੀਂਗਾ, ਠੀਕ ਹੈ ਕਿ ਨਹੀਂ? ਇਸ ਕਰਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਮੈਂ ਨਹੀਂ ਸੀ।
ਮੈਂ ਤਾਂ ਇੱਥੇ ਕੰਮ ਕਰਦਾ ਸੀ।
ਤੁਸੀਂ ਨਹੀਂ ਸੀਗੇ, ਪਰ ਤੁਸੀਂ ਆਪਣਾ motarcycle ਕਿਸੇ ਨੂੰ ਕਿਉਂ ਦਿੱਤਾ ਜਿਸ ਬੰਦੇ ਨੂੰ ਤੁਸੀਂ ਜਾਣਦੇ ਨਹੀਂ? ਜੇ ਤੁਸੀਂ ਉਸ ਬੰਦੇ ਨੂੰ ਜਾਣਦੇ ਨਹੀਂ, ਤੁਸੀਂ ਕਿਉਂ ਦਿੱਤਾ? ਕਿ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇਦਾਂ ਦੇ ਕੰਮ ਸ਼ਹਿਰ ਵਿੱਚ ਕਰਕੇ ਤੁਸੀਂ ਹੁਸ਼ਿਆਰਪੁਰ police ਤੋਂ ਦੀ ਜਿਹੜੀ ਨਿਗਾਹ ਆ, ਉਹ ਬਚ ਜਾਓਗੇ? ਠੀਕ ਹੈ, ਇਸ ਟਾਈਮ ਜਿਹੜੀ police ਦੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ, ਉਹਦੇ ਉੱਪਰ ਜਿਹੜੇ ਸਾਡੇ ਮੁਲਾਜ਼ਮ ਲੱਗੇ ਆ, ਉਹਨਾਂ ਦੀ ਬਾਜ ਵਰਗੀ ਨਿਗਾਹ ਹੈ ਹਰ ਟਾਈਮ ਹੀ। ਉਹ ਜਦੋਂ ਵੀ ਇਹੋ ਜਿਹੀ ਵੀਡੀਓ ਚੱਲਦੀ ਹੈ, ਉਹ ਤੁਰੰਤ ਜਿਹੜੀ ਸਾਨੂੰ ਪਾਉਂਦੀ ਔਰ ਤੁਹਾਡੀ ਵੀਡੀਓ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ, ਠੀਕ ਹੈ। ਤੇ ਤੁਸੀਂ ਕਾਕਾ, ਚਾਹੇ ਤੁਸੀਂ ਸੀਗੇ, ਹੁਣ ਉਹਦੇ ਉੱਪਰ ਪਹਿਚਾਣ ਤੇ ਨਹੀਂ ਸੀਗੀ, ਠੀਕ ਹੈ ਕਿ ਨਹੀਂ? ਆਹ ਲੈ ਹੁਣ ਗਿਫਟ, ਤੇਰਾ ਜਿਹੜਾ motarcycle ਹੈ ਇਹ ਅਸੀਂ ਬੰਦ ਕਰ ਦਿੱਤਾ। ਇਹ ਹੁਣ ਤਾਂ ਜ਼ਿੰਦਗੀ ਇਹਨੂੰ ਕਰਾ ਕੇ ਨਾ ਲੈਮੀਨੇਸ਼ਨ, ਇਹਨੂੰ ਆਪਣੇ ਕੋਲ ਰੱਖੀਂ ਤੇ ਦੂਸਰਿਆਂ ਨੂੰ ਵੀ ਦੱਸੀਂ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਦਾਂ ਦਾ ਜਿਹੜਾ ਸਟੰਟ ਹੈ ਨਹੀਂ ਕਰਨਾ। ਆਪਣੀ ਜਾਨ ਖਤਰੇ 'ਚ ਪਾਈ, ਪਬਲਿਕ ਦੀ ਜਾਨ ਵੀ ਖਤਰੇ 'ਚ ਪਾਈ ਹੈ। ਇਹ ਜਿਹੜਾ ਤੇਰਾ motarcycle ਹੈ ਬੰਦ ਕਰ ਰਹੇ ਆ, ਕਿਉਂਕਿ ਤੇਰਾ ਐਡਰੈਸ ਆ ਰਿਹਾ ਅੰਮ੍ਰਿਤਸਰ ਦਾ। ਤੈਨੂੰ ਇਹ ਪਤਾ, ਮੈਂ ਕੱਲ੍ਹ ਦਾ ਇਸ motarcycle ਦੇ ਮਗਰ ਪਿਆ। ਮੈਂ ਸਵੇਰੇ SHO B division Amritsar, SHO D division Amritsar ਨੂੰ ਕਰਕੇ ਦੱਸਿਆ, ਇਹ 'ਚ ਤੇਰਾ ਐਡਰੈਸ ਆ ਰਿਹਾ ਗੁਰੂ ਨਾਨਕ ਕਲੋਨੀ, ਤਰਨਤਾਰਨ ਰੋਡ, ਅੰਮ੍ਰਿਤਸਰ।
ਹਾਊਸ ਨੰਬਰ 82, ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ, ਪਰ ਹੁਣ ਗਸ਼ਤ ਦੌਰਾਨ ਤੇਰਾ motarcycle ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ। ਆਹ ਲੈ ਪੁੱਤ, motarcycle ਤੇਰਾ ਕਰ ਦਿੱਤਾ ਬੰਦ, ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਂਗਾ ਤੇ motarcycle ਤੈਨੂੰ ਮਿਲ ਜੂਗਾ, ਤੇ ਨਹੀਂ ਤੇ ਪੁੱਤ police ਪ੍ਰਾਪਰਟੀ ਬਣ ਗਈ। ਉਹ ਕਿਹੜਾ ਛੱਡਣਾ ਸੀ? ਉਹ ਵੀ ਨਹੀਂ ਛੱਡਣਾ। ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਵੀ ਉਹ ਬੰਦਾ ਕੌਣ ਹੈ ਤੇ ਕੌਣ ਨਹੀਂ। ਠੀਕ ਹੈ, ਭੱਜੋ ਕਿੱਧਰ ਭੱਜਦੇ ਤੁਸੀਂ ਪੁੱਤ? ਮਾਰੋ ਸਟੰਟ ਤਾਂ ਸਾਰੀ ਜ਼ਿੰਦਗੀ ਪਤਾ ਲੱਗ ਜੂਗਾ ਵੀ ਕਿੱਦਾਂ ਸਟੰਟ ਮਾਰੀਦਾ। ਤੁਹਾਨੂੰ ਪੁੱਤ ਪੁੱਤ ਕਰਕੇ ਸਮਝਾਈਦਾ ਕਿ ਬੇਟਾ, ਸ਼ਹਿਰ ਦਾ ਮਾਹੌਲ ਨਹੀਂ ਖਰਾਬ ਕਰਨਾ। ਤੈਨੂੰ ਮਹਿਸੂਸ ਹੋ ਰਿਹਾ ਤੇਰੀ ਗਲਤੀ ਹੈ? ਹੈਂ? ਜਾਓ।
ਹਾਂਜੀ, ਕੀ ਨਾਮ ਆ?
ਮੇਰਾ ਨਾਮ ਸੁਭਾਸ਼ ਭਗਤ ਹੈ ਜੀ।
ਇੱਕ ਕੱਲ ਆਫ ਰੋਡਿੰਗ ਦੇ motarcycle ਸੀਗਾ ਜਿਹੜਾ ਕਰ ਰਹੇ ਸੀ ਸ਼ਹਿਰ ਦੇ ਸਟੰਟਬਾਜ਼ੀ, ਉਹਨੂੰ ਕੋਈ ਬੌਂਡ ਕੀਤਾ ਗਿਆ, ਉਹਦੇ ਕੀ ਪੂਰਾ ਕੀ ਮਾਮਲਾ ਵਾ?
ਇਹ ਬ੍ਰਦਰ ਮਸਲਾ ਇਹ ਸੀਗਾ ਵੀ ਅੱਜ ਤੋਂ 3 ਕੁ ਦਿਨ ਪਹਿਲਾਂ ਨਾ ਇਹ ਸੋਸ਼ਲ ਮੀਡੀਆ ਉੱਪਰ ਚੱਲ ਰਿਹਾ ਸੀਗਾ ਕਿ ਦੋ ਲੜਕਿਆਂ ਨੇ ਜਿਹੜੇ ਰੰਗ ਬਰੰਗੇ ਜਿਹੜੇ ਹੈਲਮਟ ਵੱਡੇ ਬਣਾ ਕੇ ਉਹਦੇ ਉੱਪਰ ਵੱਡੇ ਵੱਡੇ ਉਹਨਾਂ ਨੇ ਟਵਾਈ ਟੈਪ ਜਦੋਂ ਕੰਨ ਜਿਹੇ ਹੁੰਦੇ ਆ ਉਹ ਲਾਏ ਸੀਗੇ, ਉਹ ਲਾ ਕੇ ਘੁੰਮ ਰਹੇ ਸੀਗੇ, ਵਿੱਚ ਉਹ ਸਟੰਟ ਮਾਰਦੇ ਸੀਗੇ ਔਰ ਉਹ ਜਿੱਥੇ ਘੁਮਾ ਰਹੇ ਸੀਗੇ ਉਹ ਜਗ੍ਹਾ ਹੈਗੀ ਬਹੁਤ ਰਸ਼ ਵਾਲੀ ਔਰ ਬੜੀ ਤੇਜ਼ ਲੰਘ ਰਹੇ ਸੀ ਉਹਦੇ ਉੱਪਰੋਂ। ਇਹਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਚੱਲੀ ਸੋਸ਼ਲ ਮੀਡੀਆ ਤੇ ਵੀ ਚੱਲੀ ਹੈ ਕਿ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਭਰਾ ਲੋਕਲ ਉਹਨਾਂ ਨੇ ਵੀ ਪਾਈ ਹੈ। ਉੱਥੋਂ ਸਾਨੂੰ ਜਦੋਂ ਸੋਸ਼ਲ ਮੀਡੀਆ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡਾ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਸੈੱਲ ਹੈ, ਉਹਦੇ ਉੱਪਰ ਜਿਹੜੇ ਮੁਲਾਜ਼ਮ ਲੱਗੇ ਆ, ਬੜੇ ਤੇਜ਼ ਤਰਾਰ ਮੁਲਾਜ਼ਮ ਆ ਉਹ, ਉਹ ਹਰ ਟਾਈਮ ਉੱਤੇ ਬਾਜ ਵਾਲੀ ਨਿਗਾਹ ਰੱਖਦੇ ਆ। ਉਹਨਾਂ ਨੇ ਸਾਨੂੰ ਪਾਈ ਵੀ ਤਾਂ ਦੇਖੋ ਵੀ ਇਹਨਾਂ ਨੂੰ ਮੋਟਰਸਾਈਕਲਾਂ ਨੂੰ ਫੜੋ ਤੇ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਕਰੋ। ਉਹਦੇ ਲਿਹਾਜ਼ ਦੇ ਵਿੱਚ ਅਸੀਂ ਦੋ motarcycle ਜਿਹੜੇ ਨੰਬਰ ਕਢਾਏ ਆ, ਇੱਕ ਦਾ ਅੰਮ੍ਰਿਤਸਰ ਦਾ ਨਿਕਲਿਆ, ਉਹ ਸੀਗਾ ਅੰਮ੍ਰਿਤਸਰ ਜਿਹੜਾ ਹੈਗਾ ਤਰਨਤਾਰਨ ਰੋਡ ਤੇ। ਉਹ ਤੋਂ ਫਿਰ ਉਹਦੇ ਸਬੰਧ ਚ ਮੈਂ ਅੰਮ੍ਰਿਤਸਰ ਵੀ ਫੋਨ ਕੀਤਾ SHO B division, SHO D division ਜੀ ਨੂੰ। ਉਹਨਾਂ ਨੇ ਕਿਹਾ ਜੀ ਵਾਕਈ ਕੋਈ ਨਹੀਂ, ਆਪਾਂ ਦੇਖਦੇ ਹਾਂ ਵੀ ਜੇ motarcycle ਸਾਡੇ ਕੋਲ ਇੱਥੇ ਹੈਗਾ ਤੇ ਆਪਾਂ ਉੱਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਬੰਦੇ ਭੇਜ ਦਿਓ, ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਪਰ ਇਨ ਬਿਟਵੀਨ ਜਿਹੜੇ ਆਪਾਂ ਘੁੰਮ ਰਹੇ ਸੀਗੇ ਬੱਸ ਸਟੈਂਡ ਰੋਡ, ਇੱਧਰ ਸਿਵਲ ਹਸਪੀਟਲ ਰੋਡ ਤੇ, ਇਹ motarcycle ਜਿਹੜਾ ਸੀਗਾ ਸਾਡੇ ਕਾਬੂ ਆ ਗਿਆ। ਜਿਹਨੂੰ ਕਾਗਜ਼ ਪੱਤਰ ਪੁੱਛੇ, ਇਹ ਸਾਨੂੰ ਕਾਗਜ਼ ਪੱਤਰ ਸਹੀ ਜਿਹੜੇ ਦਿਖਾ ਨਹੀਂ ਸਕਿਆ। ਅਸੀਂ ਮੌਕੇ ਤੇ ਜਿਹੜਾ motarcycle ਬੰਦ ਕਰ ਦਿੱਤਾ ਔਰ ਇਸ ਬੱਚੇ ਨੇ ਗਲਤੀ ਵੀ ਮੰਨੀ ਹੈ। motarcycle ਇਹੀ ਲੈ ਕੇ ਆਇਆ ਸੀਗਾ, ਪਰ ਇਹ ਮੰਨਿਆ ਨਹੀਂ। ਇਹ ਕਹਿ ਰਿਹਾ ਸੀ ਮੈਂ ਨਹੀਂ ਲੈ ਕੇ ਆਇਆ ਜੀ, ਕੋਈ ਹੋਰ ਲੈ ਕੇ ਆਇਆ ਸੀਗਾ। motarcycle ਇਹੀ ਚਲਾ ਰਿਹਾ ਸੀਗਾ।
ਕੀ ਇਸ ਵੇਲੇ ਮੌਕੇ ਤੇ ਬੌਂਡ ਕਰ ਦਿੱਤਾ ਗਿਆ?
ਬਿਲਕੁਲ ਜੀ ਬਿਲਕੁਲ, ਇਹਨੂੰ ਬੰਦ ਕਰ ਦਿੱਤਾ। ਇਹਨੂੰ ਕਿਹਾ ਵੀ ਇਹਦਾ ਚਲਾਨ ਭੁਗਤ ਕੇ ਜਿਹੜੀ ਚਿੱਟ ਸਾਨੂੰ ਲਿਆ ਕੇ ਦਿਖਾ ਦੇ ਤਾਂ ਆਪਣਾ motarcycle ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦਾ।
ਕਿੰਨਾ ਚਲਾਨ ਕੱਟਿਆ ਗਿਆ ਇਹਦਾ, ਕਿੰਨਾ?
ਇਹਦਾ ਚਲਾਨ ਤਾਂ ਦੇਖੋ ਅਸੀਂ ਇੱਥੇ ਹੁਣ ਬੰਦ ਕੀਤਾ, ਇਹ ਹੁਣ ਮੌਕੇ ਤੇ ਜਾ ਕੇ ਆਪਣੇ ਕਾਗਜ਼ ਲੈ ਕੇ ਜਾਊਗਾ ਡੀਟੀਓ ਆਫਿਸ, ਉਹਦੇ ਲਿਹਾਜ਼ ਨਾਲ ਉਹ ਇਹਨੂੰ ਆਪੇ ਫਾਈਨ ਇਹਨੂੰ ਪਾਉਣਗੇ।